ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ ਸਾਰੇ? ਹੋਪ ਸੋ ਸਾਰੇ ਠੀਕ ਹੋਵੋ, ਤੰਦਰੁਸਤ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud ਚੈਨਲ ਤੇ। ਲਓ ਜੀ, ਮਾਰਨਿੰਗ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਸਵੇਰ ਸਵੇਰ ਦਾ ਟਾਈਮ ਹੈ। ਨਾਸ਼ਤਾ ਅਸੀਂ ਆਪਣਾ ਬਣਾ ਲਿਆ ਸੀ ਪਹਿਲਾਂ ਤੇ ਬੇਟੀ ਦੀ ਲੱਗੀ ਹਾਂ ਹੁਣ ਮੈਂ ਬਣਾਉਣ। ਸੋ ਅੱਜ ਆਪਣੀ ਬਨੀਤਾ ਵੀ ਨਹੀਂ ਆਈ, ਆਪਾਂ ਨੂੰ ਝਾੜੂ ਪੋਚਾ ਵੀ ਆਪ ਕਰਨਾ ਪੈਣਾ ਹੈ। ਲਓ ਜੀ, ਬਣੇ ਰਹੋ ਵੀਡੀਓ 'ਚ ਨਾਲ, ਮਿਲਦੇ ਹਾਂ ਜੀ ਫੇਰ। ਹੁਣ ਮੈਂ ਬੇਟੀ ਦੀ ਬਣਾਦਾ ਨਾਸ਼ਤਾ ਬਣਾਦਾ ਉਹਦਾ, ਤੇ ਨਾਸ਼ਤਾ ਕਰਕੇ ਫਿਰ ਆਪਾਂ ਬਾਕੀ ਦੇ ਕੰਮ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਹੋਰ ਕੀ ਕਰਨਾ ਹੈ। ਲਓ ਜੀ, ਕਿਚਨ ਦੇ ਕੰਮ ਆਪਾਂ ਨੇ ਰਸੋਈ ਦੇ ਸਾਰੇ ਸਮੇਟ ਤੇ ਰਸੋਈ ਕਲੀਨ ਕਰਤੀ। ਹੁਣ ਆਪਾਂ ਝਾੜੂ ਲਾਵਾਂਗੇ ਜੀ, ਝਾੜੂ ਦੀ ਸੇਵਾ ਕਰਾਂਗੇ। ਅੱਜ ਬਨੀਤਾ ਨੇ ਸਾਨੂੰ ਦਿੱਤੀ ਹੋਈ ਹੈ ਝਾੜੂ ਦੀ ਸੇਵਾ। ਪਾਣੀ ਭਰਦਾ ਜੀ ਪਹਿਲਾਂ ਮੈਂ। ਇੱਧਰ ਭਰਦੀ ਹਾਂ ਪਹਿਲਾਂ।
ਲਓ ਜੀ, ਝਾੜੂ ਲਾ ਦੋ।
ਲਓ ਜੀ, ਆਪਾਂ ਲੱਗੇ ਝਾੜੂ ਲਾਉਣ। ਲਓ ਜੀ, ਆਪਾਂ ਲੱਗੇ ਹਾਂ ਪੌਦਿਆਂ 'ਚ ਪਾਣੀ ਪਾਉਣ। ਝਾੜੂ ਲਾਤਾ, ਪੋਚਾ ਲਾਉਣ ਤੋਂ ਪਹਿਲਾਂ ਮੈਂ ਕਿਹਾ ਪਹਿਲਾਂ ਪਾਣੀ ਪਾ ਦਾਂ। ਕਈ ਵਾਰੀ ਪਾਣੀ ਮਾੜਾ ਜਿਹਾ ਬੁੱਧ ਆਹ ਕਰਕੇ ਖੁਰਪੀ ਜਿਹੀ ਫੇਰ ਕੇ ਫੇਰ ਪਾਉਂਗੀ ਪਾਣੀ। ਤੇ ਦਵਾਈ ਪਾ ਗਿਆ ਸੀ ਮਾਲੀ ਪਰਸੋਂ, ਮਾਲੀ ਆਇਆ ਸੀ, ਇੱਕ ਦੋ ਪੌਦੇ ਨਵੇਂ ਲਵਾਏ ਨੇ। ਲਓ ਜੀ, ਮੈਂ ਰੱਖੀ ਆ ਬੋਤਲ ਪਾਣੀ ਪਾਉਣ ਨੂੰ, ਬੋਤਲ ਭਰ ਕੇ ਨਾਲੇ ਉੱਪਰ ਪਾਉਣਾ ਸੌਖਾ ਏ। ਆਹ ਦੇਖੋ ਬੋਤਲ ਨਾਲ।
ਗਰਮੀ ਬਹੁਤ ਆ ਅੱਜ।
ਗਰਮੀ ਬਹੁਤ ਜ਼ਿਆਦਾ ਅੱਜ।
ਲਓ ਜੀ, ਬਨੀਤਾ ਸਾਡੀ ਸਿਆਣੀ ਬਹੁਤ ਆ, ਉਹਨੇ ਅੰਦਰ ਵਾਸਤੇ ਪੋਚਾ ਅਲੱਗ ਰੱਖਿਆ, ਬਾਹਰ ਵਾਸਤੇ ਅਲੱਗ ਰੱਖਿਆ ਹੋਇਆ। ਅੰਦਰ ਵਾਲਾ ਪੋਚਾ ਉਹ ਬਾਹਰ ਨਹੀਂ ਕੱਢਦੀ, ਬਾਹਰ ਵਾਲਾ ਅੰਦਰ ਨਹੀਂ ਲਾਉਂਦੀ ਹੈਗੀ। ਮੈਨੂੰ ਤਾਂ ਸਾਹ ਚੜ ਗਿਆ ਡਾਇਪਰ ਨਾਲ ਪੋਚਾ ਲਾਉਂਦੇ ਨੂੰ। ਇੱਕ ਤਾਂ ਮੇਰੇ ਤੋਂ ਨੁੱਚੜਦਾ ਵੀ ਨਹੀਂ ਜੀ ਹੈਗਾ ਸਹੀ ਤਰ੍ਹਾਂ ਨਾਲ, ਕਿਉਂਕਿ ਮੈਨੂੰ ਸਰਵਾਈਕਲ ਦੀ ਇੰਨੀ ਜ਼ਿਆਦਾ ਪ੍ਰੋਬਲਮ ਹੈ, ਮੇਰੇ ਆ ਗੁੱਟ ਵੀ ਦੁਖਦੇ ਨੇ, ਨਿਚੋੜਿਆ ਵੀ ਨਹੀਂ ਜਾਂਦਾ ਫਿਰ ਪੋਚਾ। ਵੈਸੇ ਤਾਂ ਮੇਰੇ ਕੋਲ ਦੂਜਾ ਹੈਗਾ ਉਹ ਸਟੈਂਡਿੰਗ ਜਿਹੜਾ ਆਪਣੇ ਆਪ ਚੱਲਦਾ ਹੁੰਦਾ, ਪਰ ਉਹ ਉੱਪਰ ਕਿਤੇ ਸਿੱਟਿਆ ਪਿਆ, ਹੁਣ ਉੱਪਰ ਤਾਂ ਕੱਢਿਆ ਹੀ ਨਹੀਂਗਾ।
ਤੇ ਲਾਏ ਲਾਉਨੇ ਕਦੋਂ ਆਪਾਂ ਆਪ।
ਲਾਉਂਦੇ ਆ ਫਿਰ ਬਨੀਤਾ ਹੁੰਦੀ ਆ ਤਾਂ ਲਾ ਦਿੰਦੀ ਆ, ਸੁੱਕ ਪਿਆ ਹੋਇਆ ਹੁਣ ਬਨੀਤਾ ਦਾ ਇੰਨਾ। ਲਓ ਜੀ, ਹੁਣ ਆਪਾਂ ਕੰਮ ਸਾਰੇ ਨਿਬੇੜ ਤੇ ਹੁਣ ਆਪਾਂ ਆਪਣੀ ਦਵਾਈ ਦੀ ਪਟਾਰੀ ਖੋਲ ਕੇ ਬੈਠਦੇ ਹਾਂ, ਦਵਾਈ ਲੈਂਦੇ ਹਾਂ ਜੀ, ਹਨਾ, ਇਹ ਵੀ ਬਹੁਤ ਜ਼ਰੂਰੀ ਹੈ। ਦਵਾਈਆਂ ਸਹਾਰੇ ਸਰੀਰ ਚੱਲਦੇ ਨੇ ਜੀ ਅੱਜ ਕੱਲ੍ਹ ਸਭ ਦੇ। ਮੇਰਾ ਤਾਂ ਕੁਝ ਜ਼ਿਆਦਾ ਹੀ ਦਵਾਈਆਂ ਦਾ ਆਦੀ ਹੈ ਮੇਰਾ ਸਰੀਰ ਤਾਂ। ਹਾਏ, ਸਾਹ ਚੜ ਗਿਆ ਸੀ ਮੈਨੂੰ ਤਾਂ ਪੋਚੇ ਲਾਉਂਦੀ ਨੂੰ। ਢੂਹੀ ਦੀ ਮੇਰੀ ਦੀ ਬੱਸ ਹੋ ਗਈ, ਢੂਹੀ ਇੰਨੀ ਦਰਦ ਕਰਦੀ ਹੈ ਜੀ ਕੋਈ ਹੱਦ ਨਹੀਂ। ਹਮ, ਬਹੁਤ ਔਖਾ ਜੀ। ਬੱਚੇ ਦੇਖ ਰਹੇ ਨੇ ਫਿਲਮ, ਛੁੱਟੀ ਦਾ ਇੰਜੋਏ ਕਰ ਰਹੇ ਨੇ, ਛੁੱਟੀ ਮਨਾ ਰਹੇ ਨੇ ਆਪਣੀ।
ਅੱਛਾ।
ਹੋਰ ਕੀ, ਸਾਡੀ ਅੱਜ ਬਨੀਤਾ ਛੁੱਟੀ ਕਰ ਗਈ ਅਸੀਂ ਆਪਣੀ ਛੁੱਟੀ ਇੰਜੋਏ ਕਰ ਰਹੇ ਹਾਂ। ਬਨੀਤਾ ਭੈਣ ਜੀ ਛੁੱਟੀ ਮਾਰ ਗਏ ਅੱਜ। ਲਓ ਜੀ, ਦਵਾਈ ਲੈ ਕੇ ਹੁਣ ਕਰਦੇ ਆ ਰੈਸਟ। ਰੈਸਟ ਪਰ ਕਾਹਦੀ ਕਰਨੀ ਆ, ਹਲੇ ਤਾਂ ਬੱਚੇ ਕਹਿੰਦੇ ਇਹਨਾਂ ਦਾ ਸਮਾਨ ਆ ਕੋਈ ਮਾਰਕੀਟ ਤੋਂ ਸਮਾਨ ਦਵਾ ਕੇ ਲੈ ਕੇ ਆਓ। ਲਓ ਜੀ, ਮਾਰਕੀਟ ਵੀ ਜਾਣਾ ਪੈਣਾ, ਦੇਖਦੇ ਆ ਹੁਣ ਰੈਸਟ ਕਰਦੇ ਆ ਕਿ ਮਾਰਕੀਟ ਜਾਂਦੇ ਆ।
ਲਓ ਜੀ, ਬਣੇ ਰਹੋ ਵੀਡੀਓ 'ਚ, ਮਿਲਦੇ ਆ ਤੁਹਾਨੂੰ ਅੱਗੇ।
ਲਓ ਜੀ, ਦੁਪਹਿਰ ਦਾ ਟਾਈਮ ਹੈ, ਦੇਖੋ ਮੀਂਹ ਆ ਗਿਆ, ਨਾਲੇ ਧੁੱਪ ਨਿਕਲੀ ਹੋਈ ਹੈ। ਗਰਮੀ ਦਾ ਇਹ ਜਿਹਦੀ ਕੋਈ ਹੱਦ ਨਹੀਂ, ਮੀਂਹ ਪੈ ਰਿਹਾ ਦੇਖੋ ਜੀ। ਲਓ ਦੇਖੋ, ਨਾਲੇ ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ, ਧੁੱਪ ਨਿਕਲੀ ਹੋਈ ਹੈ, ਨਾਲੇ ਨਾਲੇ ਮੀਂਹ ਪੈ ਰਿਹਾ ਦੁਪਹਿਰੇ ਦੁਪਹਿਰੇ। ਦਿਖ ਰਿਹਾ ਜੀ ਤੁਹਾਨੂੰ? ਲਓ ਜੀ, ਸਾਹਮਣੇ ਫੁੱਲ ਖਿਲੇ ਪਏ ਨੇ, ਐਨ ਸੋਹਣੇ ਵਧੀਆ ਲੱਗ ਰਹੇ ਨੇ। ਹੂੰ ਆਹ ਪੌਦਾ ਮੈਂ ਕੱਲ੍ਹ ਨਵਾਂ ਲਵਾਇਆ, ਮਾਲੀ ਆਇਆ ਸੀਗਾ, ਦਵਾਈ ਦਵਾਈ ਪਾ ਕੇ ਗਿਆ ਇਹਨਾਂ 'ਚ, ਨਵਾਂ ਪੌਦਾ ਲਾ ਕੇ ਗਿਆ। ਇੱਕ ਹੋਰ ਲਵਾਇਆ ਉਹਨੂੰ, ਵਾਈਟ ਫੁੱਲ ਖਿਲਦੇ ਨੇ। ਹਾਂ ਪੁੱਤ, ਚੱਲ ਲਓ ਜੀ, ਬਣੇ ਰਹੋ ਜੀ ਵੀਡੀਓ 'ਚ ਨਾਲ, ਦੇਖਦੇ ਹਾਂ ਕਿੰਨਾ ਕੁ ਮੀਂਹ ਪੈਂਦਾ। ਵੈਸੇ ਤਾਂ ਜ਼ੋਰ ਨਾਲ ਪੈ ਰਿਹਾ, ਹੁਣ ਵੀ ਬਹੁਤ ਤੇਜ਼ ਪੈ ਰਿਹਾ। ਵਧੀਆ, ਗਰਮੀ ਘਟੇ ਤਾਂ ਹੈ। ਉਹ ਹੋਰ ਤੇਜ਼ ਹੋ ਗਿਆ। ਚਲੋ ਠੀਕ ਹੈ ਜੀ, ਬਣੇ ਰਹੋ ਜੀ ਵੀਡੀਓ 'ਚ।
ਲਓ ਜੀ ਗਾਇਸ, ਅੱਜ ਮੇਰਾ ਤੀਜਾ ਗੇੜਾ ਮਾਰਕੀਟ ਦਾ। ਸਵੇਰੇ ਆਈ, ਸਵੇਰੇ ਸਮਾਨ ਦਵਾ ਕੇ ਲੈ ਕੇ ਗਈ ਪਹਿਲਾਂ ਬੱਚਿਆਂ ਨੂੰ, ਫਿਰ ਰਾਣੀ ਦੀਦੀ ਨਾਲ ਆਈ, ਹੁਣ ਫੇਰ ਇਹਨਾਂ ਨੇ ਸਟੇਸ਼ਨਰੀ ਦਾ ਸਮਾਨ ਚਾਹੀਦਾ ਸੀ, ਹੁਣ ਫੇਰ ਲੈ ਕੇ ਆਈ ਹਾਂ। ਲਓ ਜੀ, ਸਾਰਾ ਦਿਨ ਲੰਘ ਗਿਆ ਜੀ, ਸਾਰਾ ਦਿਨ ਬਿਜੀ ਰਿਹਾ। ਤਿੰਨ ਚੱਕਰ ਆਪਾਂ ਨੇ ਲਾਏ ਨੇ ਮਾਰਕੀਟ ਦੇ ਤੇ ਫਿਰ ਲਾਈਟ ਚਲੀ ਗਈ ਜੀ। ਲਾਈਟ ਆਈ ਹੈ ਪੌਣੇ ਦਸ ਵਜੇ। ਹੁਣ ਮੈਂ ਰੋਟੀ ਬਣਾ ਕੇ ਹਟੀ ਹਾਂ ਤੇ ਰੋਟੀ ਖਾਣੀ ਹੈ ਹਜੇ ਮੈਂ, ਬਾਕੀ ਖਾ ਲਈ ਸਭ ਨੇ, ਮੈਂ ਖਾਣੀ ਹੈ। ਤੇ ਮੈਂ ਕਿਹਾ ਚੱਲ ਪਹਿਲਾਂ ਡਸਟਿੰਗ ਵਗੈਰਾ ਕਰਕੇ ਫੇਰ ਹੀ ਰਸੋਈ ਸਮੇਟ ਕੇ ਫੇਰ ਹੀ ਖਾਣੀ ਆ, ਖਾਣ ਬੈਠਦੀ ਹਾਂ। ਲਓ ਜੀ, ਹੁਣ ਬਲੌਗ ਦਾ ਆਪਾਂ ਕਰਦੇ ਹਾਂ ਐਂਡ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ ਜੀ। ਮਿਲਦੇ ਹਾਂ ਜੀ ਫੇਰ ਇੱਕ ਨਵੇਂ ਬਲੌਗ 'ਚ। ਓਕੇ ਜੀ, ਬਾਏ ਬਾਏ, ਟੇਕ ਕੇਅਰ।